ਬਟਾਲਾ ਦੇ ਕਸਬਾ ਕਾਦੀਆਂ ਦੇ ਮੁਹੱਲਾ ਧਰਮਪੁਰਾ ਵਿਖੇ ਉਸ ਵੇਲੇ ਅਫਰਾ ਤਫੜੀ ਮਚ ਗਈ, ਜਦ ਅਚਾਨਕ ਮੁਹੱਲੇ ਦੇ ਇੱਕ ਘਰ ਵਿੱਚ ਅੱਗ ਲੱਗ ਗਈ। ਘਰ ਦੀ ਮਾਲਕ ਸੁਮਨ ਨੇ ਦੱਸਿਆ ਕਿ ਉਹ ਸਬਜ਼ੀ ਲੈਣ ਲਈ ਘਰੋਂ ਬਾਹਰ ਗਈ ਤਾਂ ਮੁਹੱਲਾ ਵਾਸੀਆਂ ਵੱਲੋਂ ਸੂਚਿਤ ਕੀਤਾ ਗਿਆ ਕਿ ਉਹਨਾਂ ਦੇ ਘਰ ਅੱਗ ਲੱਗ ਗਈ ਹੈ, ਜਿਸ ਨੂੰ ਮੁਹੱਲਾ ਵਾਸੀਆਂ ਦੇ ਸਹਿਯੋਗ ਨਾਲ ਬੁਝਾਇਆ ਗਿਆ। ਸੁਮਨ ਅਨੁਸਾਰ ਘਰ ਵਿੱਚ ਅੱਗ ਲੱਗਣ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਸ਼ਾਰਟ ਸਰਕਟ ਇਸ ਅੱਗ ਲੱਗਣ ਦਾ ਕਾਰਨ ਦੱਸਿਆ ਜਾ ਰਿਹਾ ਹੈ।
ਹਾਦਸਾ ਉਹ ਬੱਤੀ ਸਪਾਰਕ ਕਰ ਗਈ ਹੈ, ਐਲਈਡੀ ਨੂੰ ਅੱਗ ਲੱਗ ਗਈ ਹੈ।
ਘਰ ਦਾ ਸਮਾਨ ਸਾਰਾ ਸੜ
ਘਰ ਦਾ ਸਮਾਨ ਸਾਰਾ ਸੜ ਗਿਆ, ਕੁਛ ਨਹੀਂ ਰਿਹਾ ਹੈਗਾ ਮੇਰਾ। ਮੈਂ ਬਰਬਾਦ ਹੋ ਗਈ ਹਾਂ। ਮੈਂ ਸਾਰਾ ਗੱਦੇ ਤੇ ਹੁਣੇ ਹੀ ਅਜੇ ਮੈਂ ਲਏ ਨਵੇਂ, ਸਾਰਾ ਸਮਾਨ ਨਵਾਂ ਹੌਲੀ ਹੌਲੀ ਕਰਕੇ ਬਣਾਉਂਦੀ ਰਹਿੰਦੀ ਆ। ਮੈਨੂੰ ਨਹੀਂ ਪਤਾ ਅੱਗ ਲੱਗ ਜਾਣੀ ਹੈ, ਕੀ ਭਾਣਾ ਵਰਤ ਗਿਆ ਮੇਰੇ ਨਾਲ।
ਅੱਗ ਕਿਸ ਤਰ੍ਹਾਂ ਲੱਗੀ?
ਹਾਏ, ਹਾਂ, ਪਤਾ ਨਹੀਂ ਲੱਗਾ। ਸਬਜ਼ੀ ਲੈਣ ਗਈ ਆਂ, ਅੰਦਰੋਂ ਨਿਕਲ ਕੇ ਮੈਂ ਤਾਂ ਰਜਾਈ 'ਚ ਬੈਠੀ ਹਾਂ, ਬੈਠੀ ਹੁੰਦੀ ਭਾਵੇਂ ਮੈਨੂੰ ਲੱਗ ਜਾਂਦੀ। ਹਾਏ।
ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਂ ਅੰਦਰ ਆਈ ਆ, ਸਬਜ਼ੀ ਪੈਸੇ ਦੇਣ ਡਈ ਆ ਸਬਜ਼ੀ ਵਾਲਿਆਂ ਨੂੰ, ਅੰਦਰ ਆਈ ਭਬਾਕਾ ਮੱਚ ਗਿਆ ਵਾ।
ਮੁਹੱਲੇ ਵਾਲਿਆਂ ਨੇ ਪੈ ਲੈ ਕੇ ਬਚਾਇਆ ਪਾਣੀ ਪਾ ਕੇ ਜੀ।
ਉਹਨਾਂ ਨੇ ਪਾਣੀ ਪਾਇਆ ਸੀ ਬਾ।
ਗਰੀਬ ਬੰਦੇ, ਢਾਈ ਤਿੰਨ ਲੱਖ ਰੁਪਏ ਦਾ ਇਹਨਾਂ ਦਾ ਨੁਕਸਾਨ ਹੋ ਗਿਆ। ਆਪ ਉਹ ਦਿਹਾੜੀ ਘਰ ਦਾ ਬਚੇ ਕੱਖ ਨਹੀਂ।
ਬੱਚੇ
ਹਾਂਜੀ ਸਰ, ਕੀ ਨਾਂ ਤੇ ਕੀ ਹਾਦਸਾ ਹੋਇਆ?
ਮੇਰਾ ਨਾਂ ਜੀ ਅਸ਼ਵਨੀ ਕੁਮਾਰ ਹੈ।
ਕਿਹਨਾਂ ਦਾ ਮਕਾਨ ਹੈ?
ਇਹ ਮਕਾਨ ਸਾਡਾ ਹੀ ਹੈ ਜੀ।
ਕੀ ਹਾਦਸਾ ਹੋਇਆ?
ਹਾਦਸਾ ਭਾਜੀ ਕੁਛ ਮੈਂ ਤੇ ਕੰਮ ਤੇ ਗਿਆ ਸੀ ਤੇ ਮੈਨੂੰ ਫੋਨ ਕੀਤਾ ਤੇ ਆਇਆ ਤੇ ਆਉਂਦਿਆਂ ਨੂੰ ਸੜ ਕੇ ਸੁੱਟ ਗਿਆ, ਸਭ ਕੁਝ ਸੁਆਹ ਹੋ ਗਿਆ। ਤੇ ਇਹ ਕਿਤੇ ਸਬਜ਼ੀ ਲੈਣ ਡਈ ਸੀ ਬਾਹਰ, ਗਲੀ ਦੇ ਨਾਲ ਹੀ ਖਲੋਤੀ ਸੀ ਇਹ, ਤੇ ਸਬਜ਼ੀ ਲੈਣ ਆਈ ਤੇ ਵੇਖਿਆ ਅੰਦਰ ਅੰਦਰ ਨੂੰ ਅੱਗ ਲੱਗੀ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਢਾਈ ਤਿੰਨ ਲੱਖ ਦਾ ਜੀ ਹੋ ਗਿਆ ਜੀ। ਰਿਹਾ ਕੁਛ ਨਹੀਂ ਮਗਰ, ਬਚਿਆ ਨਹੀਂ ਕੁਛ ਵੀ।
ਅੱਗ ਕਿਸ ਤਰ੍ਹਾਂ ਲੱਗੀ ਹੈ ਪਤਾ ਲੱਗਾ?
ਹਾਂਜੀ, ਅੱਗ ਤਾਂ ਇਹ ਨਹੀਂ ਪਤਾ ਲੱਗਾ ਕੁਛ ਵੀ ਸਹੀ ਹੈ, ਸਾਰੇ ਅੰਦਰ ਬੈਠੇ ਸਨ, ਬਾਹਰ ਸਬਜ਼ੀ ਲੈਣ ਗਈ ਤੇ ਮਗਰੋਂ ਅੱਗ ਲੱਗ ਗਈ।
ਬਚਾਅ ਕਿਸ ਤਰ੍ਹਾਂ ਕੀਤਾ?
ਬਚਾਅ ਤੇ ਮਹੱਲੇਦਾਰਾਂ ਨੇ ਆ ਕੇ ਪਾਣੀ ਪੂਣੀ ਪਾਇਆ ਸਾਰਿਆਂ ਨੇ ਤੇ ਤਾਂ ਬਚਾਅ ਹੋਇਆ। ਬਚਾਅ ਕਾਹਦਾ ਹੋਇਆ? ਉਹ ਤੇ ਬਾਹਰ ਹੀ ਕੱਢਿਆ ਸਾਰਾ ਸਮਾਨ, ਬਚਾਅ ਉੱਥੇ ਤਾਂ ਹੈ ਹੀ ਕੁਛ ਨਹੀਂ, ਸਿਰਫ ਅੱਗ ਹੀ ਬ- ਬੁਝਾਈ ਹੈ।